ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨਾ ਜੀ। ਜਨਮ ਅਸ਼ਟਮੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਸ਼ਿਵ ਮੰਦਿਰ ਡੇਰਾ ਬਾਬਾ ਜ਼ਾਲਮਗਿਰੀ ਜੀ, ਅੱਜ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ ਜੀ ਜਨਮ ਅਸ਼ਟਮੀ ਤੇ ਵਿਸ਼ੇਸ਼ ਭੰਡਾਰਾ ਜਿਹੜਾ 31 ਅਗਸਤ 2024 ਦਿਨ ਸ਼ਨੀਵਾਰ ਨੂੰ ਜਿਹੜਾ ਸਥਾਨ ਧਰਮਸ਼ਾਲਾ ਵਿੱਚ ਚੱਲੇਗਾ ਤੇ ਅੱਜ 26 ਅਗਸਤ 2024 ਸ਼ਾਮ ਨੂੰ ਜਿਹੜੀਆਂ ਵੱਡੀਆਂ ਰੌਣਕਾਂ ਲੱਗਣਗੀਆਂ। ਗੁਣਗਾਨ ਕਰਨ ਦੇ ਲਈ ਵਿੱਕੀ ਚੰਚਲ ਜੀ ਪਹੁੰਚ ਰਹੇ ਆ 8:30 ਤੋਂ 12 ਵਜੇ ਤੱਕ ਤੇ ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਚਮਕੌਰ ਸਾਹਿਬ ਵਾਲੇ ਨੂੰ ਬੇਨਤੀ ਹੈ, ਰਾਤ ਨੂੰ ਵੀ ਰੌਣਕਾਂ ਲਗਾਉਣੀ ਹੈ ਤੇ ਅੰਦਰ ਵੀ ਤੁਹਾਨੂੰ ਦਰਸ਼ਨ ਦੀਦਾਰ ਕਰਾਉਣੇ ਜੀ। ਤੇ ਅਸੀਂ ਆ ਗਏ ਹਾਂ ਜੀ ਪ੍ਰਾਤਨ ਸ਼ਿਵ ਮੰਦਿਰ ਸ਼੍ਰੀ ਚਮਕੌਰ ਸਾਹਿਬ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਹੀ ਰਾਤ ਨੂੰ ਜਿਹੜੀ ਗੁਣਗਾਨ ਕੀਤਾ ਜਾਣਾ ਸਨਾਤਨ ਧਰਮ ਸੇਵਾ ਸਮਿਤੀ ਸ਼੍ਰੀ ਚਮਕੌਰ ਸਾਹਿਬ ਇਹਨਾਂ ਵੀਰਾਂ ਵੱਲੋਂ ਤੇ ਰੌਣਕਾਂ ਲੱਗਣਗੀਆਂ ਇੱਥੇ, ਪੰਡਾਲ ਲੱਗ ਜਾਏਗਾ, ਸਟੇਜ ਲੱਗ ਜਾਏਗੀ ਤੇ ਸਾਰੇ ਦੇਖੋ। ਅੱਜ ਜਨਮ ਅਸ਼ਟਮੀ ਤੇ ਵਿਸ਼ੇਸ਼ ਜੀ, ਸਭ ਤੋਂ ਪਹਿਲਾਂ ਅਸੀਂ ਕਹਿੰਦੇ ਕੋਈ ਵੀ ਕਾਰਜ ਸ਼ੁਰੂ ਕਰਨਾ ਹੋਵੇ ਸਭ ਤੋਂ ਪਹਿਲਾਂ ਮਾਂ ਗੌਰਾਂ ਦਾ ਲਾਡਲਾ ਗਣੇਸ਼ ਉਹ ਮਨਾਇਆ ਜਾਂਦਾ ਤੇ ਅਸੀਂ ਮੱਥਾ ਟੇਕ ਰਹੇ ਹਾਂ। ਸਾਹਮਣੇ ਗਣੇਸ਼ ਮਹਾਰਾਜ ਜੀ ਬੈਠੇ ਆ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਤੇਰੀ ਪਾਰਵਤੀ ਪਿਤਾ ਮਹਾਦੇਵਾ। ਸਾਰੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਤੁਹਾਨੂੰ ਹੋਰ ਵੀ ਆਪਾਂ ਦਰਸ਼ਨ ਦੀਦਾਰ ਕਰਾਵਾਂਗੇ ਜੀ। ਆਹ ਦੇਖੋ ਜੀ ਸਾਡਾ ਲੱਡੂ ਗੋਪਾਲ, ਇਹ ਵੀ ਸਾਡੇ ਨਾਲ ਹੈ ਤੇ ਨੰਦੀ ਮਹਾਰਾਜ ਜੀ, ਗਣੇਸ਼ ਮਹਾਰਾਜ ਜੀ ਤੇ ਆ ਪ੍ਰਾਤਨ ਸ਼ਿਵ ਮੰਦਿਰ ਆਪਾਂ ਆ ਗਏ ਹਾਂ ਜੀ ਤੇ ਦਰਸ਼ਨ ਦੀਦਾਰ ਕਰੋ ਜੀ ਭੋਲੇ ਸ਼ੰਕਰ ਮਹਾਰਾਜ ਜੀ। ਤੇ ਅਸੀਂ ਥੋੜ੍ਹਾ ਦੁਪਹਿਰੇ ਆਏ ਹਾਂ, ਕਹਿ ਦਿੰਦੇ ਰਾਖਸ਼ਾਂ ਦਾ ਟਾਈਮ ਹੋ ਜਾਂਦਾ, ਚਲੋ ਕੋਈ ਗੱਲ ਨਹੀਂ, ਤਾਂ ਕਰਕੇ ਰਸ਼ ਘੱਟ ਆ। ਲੋਕਾਂ ਨੇ ਸਵੇਰੇ ਜਿਹੜੀ ਇੱਥੇ ਬਹੁਤ ਭੀੜ ਸੀ, ਮੱਥਾ ਟੇਕਿਆ ਅੱਜ ਜਨਮ ਅਸ਼ਟਮੀ 'ਤੇ ਸਾਰਿਆਂ ਨੇ। ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਆਹ ਭੋਲੇ ਸ਼ੰਕਰ ਮਹਾਰਾਜ ਜੀ ਬੈਠੇ ਆ ਆਪਣੇ ਪਰਿਵਾਰ ਦੇ ਨਾਲ, ਦੇਖੋ ਤੁਸੀਂ ਸਾਹਮਣੇ ਆ ਨਗਰ ਖੇੜਾ ਸ਼੍ਰੀ ਚਮਕੌਰ ਸਾਹਿਬ।
ਤੇ ਇਹ ਹੈ ਜੀ ਨਗਰ ਖੇੜਾ ਸ਼੍ਰੀ ਚਮਕੌਰ ਸਾਹਿਬ, ਦਰਸ਼ਨ ਦੀਦਾਰ ਕਰੋ ਜੀ ਨਾਲ ਦੇ ਨਾਲ।
ਕੋਈ ਵੀ ਵਿਆਹ ਸ਼ਾਦੀ ਹੋਵੇ ਸਭ ਤੋਂ ਪਹਿਲਾਂ ਇੱਥੇ ਵੀ ਮੱਥਾ ਟੇਕਿਆ ਜਾਂਦਾ।
ਜੈ ਸ਼ਿਵ ਸ਼ੰਕਰ ਮਹਾਰਾਜ ਕੀ ਜੈ।
ਤੇ ਆਹ ਸਾਡੇ ਭੋਲੇ ਸ਼ੰਕਰ ਮਹਾਰਾਜ ਜੀ ਦਾ ਇੱਕ ਛੋਟਾ ਜਿਹਾ ਨਾਲੇ ਜਿਹੜਾ ਮੰਦਿਰ ਆ, ਤੁਸੀਂ ਦੇਖ ਸਕਦੇ ਹੋ। ਅਤੇ ਹੋਰ ਵੀ ਜਿਹੜੇ NRI ਵੀ ਸਾਡੇ ਪ੍ਰਦੇਸ਼ਾਂ ਦੇ ਵਿੱਚ ਬੈਠੇ ਆ, ਰਾਜੂ ਚਾਚਾ ਜੀ, ਭੀਸ਼ਮ ਚਾਚਾ ਜੀ, ਵਿਸ਼ਾਲ, ਸ਼੍ਰੀ ਚਮਕੌਰ ਸਾਹਿਬ ਤੋਂ ਹੋਰ ਵੀ ਬਹੁਤ ਜ਼ਿਆਦਾ ਜਿਹੜੇ ਬੈਠੇ ਆ, ਸਾਰਿਆਂ ਨੂੰ ਮੈਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਅਸੀਂ ਥੋੜ੍ਹਾ ਦੁਪਹਿਰੇ ਜਿਹੇ ਆਏ ਆ, ਉਹਦੇ ਕਰਕੇ ਲੋਕੀ ਸਵੇਰੇ ਜਿਹੜੇ ਮੱਥਾ ਟੇਕ ਚੁੱਕੇ ਆ। ਤੇ ਉਹ ਆ ਗਏ ਜੀ ਸਾਡੇ, ਇਹ ਵੀ ਦੁਪਹਿਰ ਨੂੰ ਆਏ ਆ।
ਲਓ ਸਾਡਾ ਤਾਏ ਦਾ ਮੁੰਡਾ ਵੀ ਜਿਹੜਾ ਆ ਗਿਆ, ਇਹ ਵੀ ਕੈਮਰੇ 'ਚ ਕੈਦ ਹੋ ਗਿਆ, ਦੁਪਹਿਰ ਟਾਈਮ ਆਇਆ ਇਹ ਵੀ।
ਸੰਦੀਪ ਆ ਗਿਆ ਆਪਣੇ ਪਰਿਵਾਰ ਨੂੰ ਲੈ ਕੇ।
ਤੇ ਜ਼ਰੂਰ ਸਾਰੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਉਹ ਵੀ ਦੇਖ ਰਿਹਾ ਸੀ ਖੜਾ ਕਰਦਾ ਮੈਨੂੰ। ਤੇ ਅੰਦਰ ਆ ਗਏ ਜੀ ਧੂਣਾ ਆਪਾਂ। ਤੇ ਆਹ ਦੇਖੋ ਸਾਹਮਣੇ, ਸਾਰੇ ਜ਼ਰੂਰ ਵੀਡੀਓ ਦੇ ਵਿੱਚ ਮੇਰੇ ਨਾਲ ਨਾਲ ਮੱਥਾ ਟੇਕੀ ਜਾਓ। ਜਿਹੜੇ ਸਾਡੇ NRI ਵੀਰ ਬੈਠੇ ਆ ਜਾਂ ਹੋਰ ਵੀ ਫੌਜੀ ਭਰਾ ਬਾਹਰ ਆ, ਨਹੀਂ ਪਹੁੰਚ ਸਕਦੇ, ਤੇ ਆ ਵੀਡੀਓ ਦੇ ਰਾਹੀਂ ਤੁਸੀਂ ਜੁੜੇ ਰਹੋ। ਸ਼੍ਰੀ ਚਮਕੌਰ ਸਾਹਿਬ ਆਪਾਂ ਆਏ ਹੋਏ ਆ ਤੇ ਆਹ ਸਾਹਮਣੇ ਦੇਖੋ ਜੀ, ਦਰਸ਼ਨ ਦੀਦਾਰ ਕਰੋ ਜੀ। ਜੈ ਜੈ ਵਿਸ਼ਨੂੰ ਮਹਾਰਾਜ, ਜੈ ਵਿਸ਼ਨੂੰ ਮਹਾਰਾਜ। ਤੇ ਆਹ ਦੇਖੋ ਜੀ ਲੱਡੂ ਗੋਪਾਲ ਜੀ, ਰਾਧਾ ਕ੍ਰਿਸ਼ਨ ਜੀ, ਦਰਸ਼ਨ ਦੀਦਾਰ ਕਰੋ ਜੀ, ਵੀਡੀਓ ਦੱਬ ਕੇ ਸ਼ੇਅਰ ਕਰੋ ਸਾਰੇ। ਆਹ ਦੇਖੋ ਜੀ ਮੇਰਾ ਛੋਟੋ ਸੋ ਲੱਡੂ ਗੋਪਾਲ। ਲਓ ਅਸੀਂ ਵੀ ਥੋੜ੍ਹਾ ਝੂਲਾ ਦੇ ਦਿੰਦੇ ਹਾਂ ਜੀ। ਤੇ ਸ਼ਿਵਰਾਤਰੀ ਦੀਆਂ, ਕਾਨਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਕਾਨਾ ਜੀ। ਤੇ ਅੱਗੇ ਵਧਦੇ ਹਾਂ ਅਸੀਂ ਤੇ ਦੇਖੋ ਤੁਸੀਂ ਬਜਰੰਗ ਬਲੀ ਮਹਾਰਾਜ ਜੀ ਬੈਠੇ ਆ ਸਾਹਮਣੇ ਖੜੇ ਆ, ਦਰਸ਼ਨ ਦੀਦਾਰ ਕਰੋ ਸਾਰੇ। ਤੇ ਆ ਸਾਡੇ ਮਾਤਾ ਜੀ, ਦੇਖੋ ਤੁਸੀਂ ਸਾਰੇ ਦਰਸ਼ਨ ਦੀਦਾਰ ਕਰੋ ਜੀ। ਤੇ ਥੋੜ੍ਹੀ ਧੁੱਪ ਪੈਂਦੀ ਹੈ ਸਾਹਮਣੇ, ਦੇਖੋ ਸ਼ੀਸ਼ੇ, ਤਾਂ ਕਰਕੇ ਮੈਂ ਥੋੜ੍ਹਾ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ। ਤੇ ਉਹ ਦੇਖੋ, ਜੇ ਦਰਸ਼ਨ ਹੋ ਗਏ ਤਾਂ ਵੀਡੀਓ ਜੈ ਮਾਤਾ ਦੀ ਲਿਖ ਕੇ ਵੀ ਜ਼ਰੂਰ ਸ਼ੇਅਰ ਕਰਿਓ। ਤੇ ਆਪਾਂ ਆ ਗਏ ਅੱਗੇ, ਨਾਲੇ ਜਿਹੜਾ ਹੋਰ ਪ੍ਰਾਚੀਨ ਸ਼ਿਵ ਮੰਦਿਰ ਆ, ਇਸ ਮੰਦਿਰ ਦੇ ਵਿੱਚ ਆ, ਤੁਸੀਂ ਦੇਖੋ। ਜੈ ਸ਼ਿਵ ਸ਼ੰਕਰ ਮਹਾਰਾਜ ਤੇ ਜੈ ਭੋਲੇਨਾਥ ਜੀ ਬੈਠੇ ਆ। ਤੇ ਹੋਰ ਅਸੀਂ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ, ਸਾਰੇ ਵੀਡੀਓ ਜ਼ਰੂਰ ਸ਼ੇਅਰ ਕਰੀ ਜਾਇਓ। ਜੈ ਸ਼ਨੀਦੇਵ ਮਹਾਰਾਜ ਕੀ ਜੈ। ਕਿਉਂਕਿ ਅੱਜ ਦਿਨ ਸੋਮਵਾਰ ਹੈ, ਇੱਥੋਂ ਮੱਥਾ ਟੇਕਣ ਤੋਂ ਬਾਅਦ ਅਸੀਂ ਪਹੁੰਚੇ ਭੋਜੋ ਮਾਜਰਾ ਪ੍ਰਾਚੀਨ ਸ਼ਿਵ ਮੰਦਿਰ ਭੀਮਾ ਸ਼ੰਕਰ ਮਹਾਦੇਵ।
ਭੀਮਾ ਸ਼ੰਕਰ ਮਹਾਦੇਵ, ਪਿੰਡ ਭੋਜੋ ਮਾਜਰਾ ਮੰਦਿਰ।
ਇੱਥੇ ਵੀ ਤੁਸੀਂ ਦੇਖੋ ਲੱਡੂ ਗੋਪਾਲ ਜੀ ਦੀ ਬਹੁਤ ਸੋਹਣੀ ਜਿਹੜੀ ਪਾਲਕੀ ਸਜਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਝੂਲਾ ਜਿਹੜਾ ਬਣਾਇਆ ਹੋਇਆ ਵੀਡੀਓ ਦੇ ਵਿੱਚ।
ਜਨਮ ਅਸ਼ਟਮੀ ਤੇ ਵਿਸ਼ੇਸ਼ ਇੱਥੇ ਵੀ ਅੱਜ ਕਾਨਾ ਜੀ ਦਾ ਜਿਹੜਾ ਝੂਲਾ ਲਗਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਇਆ ਹੋਇਆ ਸਾਡੇ ਪ੍ਰਬੰਧਕ ਵੀਰਾਂ ਵੱਲੋਂ।
ਤੇ ਅਸੀਂ ਵੀ ਥੋੜ੍ਹਾ ਜਿਹਾ ਜਿਹੜਾ ਝੂਲੇ ਨੂੰ ਦੇ ਦਾਂਗੇ, ਕਿਉਂਕਿ ਅੱਜ ਜਨਮ ਦਿਨ ਆ ਸਾਡੇ ਲੱਡੂ ਗੋਪਾਲ ਜੀ ਦਾ, ਕ੍ਰਿਸ਼ਨਾ ਜੀ ਦਾ।
ਤੇ ਆਹ ਦੇਖੋ, ਅਸੀਂ ਵੀ ਝੂਲਾ ਦਿੰਨੇ ਆ ਕਾਨਾ ਨੂੰ। ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ।
ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਦਿਨ ਸੋਮਵਾਰ ਆ, ਭੋਲੇ ਸ਼ੰਕਰ ਮਹਾਦੇਵ ਜੀ ਦਾ ਦਿਨ ਹੈ ਤੇ ਅਸੀਂ ਤੁਹਾਨੂੰ ਦਰਸ਼ਨ ਦੀਦਾਰ ਕਰਾ ਰਹੇ ਹਾਂ।
ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ।
ਦੇਖੋ ਜੀ ਭੋਲੇ ਸ਼ੰਕਰ ਮਹਾਰਾਜ ਜੀ, ਭੀਮਾ ਸ਼ੰਕਰ ਮਹਾਦੇਵ, ਭੋਜੋ ਮਾਜਰਾ ਪ੍ਰਾਚੀਨ ਸ਼ਿਵ ਮੰਦਿਰ। ਤੇ ਨਾਲ ਸਾਡਾ ਲੱਡੂ ਗੋਪਾਲ ਵੀ ਜਿਹੜਾ ਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਇਹ ਵੀ ਸਾਡੇ ਨਾਲ ਨਾਲ ਘੁੰਮ ਰਿਹਾ ਤੇ ਮੇਰੇ ਬੱਚੇ ਵੀ ਮੇਰੇ ਨਾਲ ਆ ਵੀਡੀਓ ਵਿੱਚ। ਤੇ ਸਾਰੇ ਹਰ ਹਰ ਮਹਾਦੇਵ, ਜੈ ਸ਼ੰਕਰ ਦੀ, ਜੈ ਸ਼੍ਰੀ ਕ੍ਰਿਸ਼ਨਾ ਲਿਖ ਕੇ ਵੀਡੀਓ ਸਾਰੇ ਜ਼ਰੂਰ ਸ਼ੇਅਰ ਕਰਿਓ। ਤੇ ਆਹ ਦੇਖੋ ਕਿੰਨਾ ਸੋਹਣਾ ਕੁਦਰਤ ਦਾ ਜੰਨਤ ਦਾ ਨਜ਼ਾਰਾ ਹੈ। ਤੇ ਸਾਰੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਜੈ ਸ਼੍ਰੀ ਕ੍ਰਿਸ਼ਨਾ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।